ਅੰਮ੍ਰਿਤਸਰ ਤੋਂ ਬਠਿੰਡੇ ਆਉਣ ਦਾ ਇਹ ਹੈ ਕਿ ਇੱਥੇ ਬਹੁਤ ਸਾਰੀਆਂ ਪਾਰਟੀਆਂ ਅੱਜ ਮੈਦਾਨ 'ਚ ਨੇ, ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਹੁਤ ਕੁਛ ਆ ਜਿਹੜਾ ਕਿ ਸਾਡਾ ਘੱਲੂਘਾਰਾ ਛੇ ਜੂਨ ਉੱਨੀ ਸੌ ਚੁਰਾਸੀ ਦੀ ਵਰ੍ਹੇਗੰਢ ਆਉਣ ਦਾ ਕਰਕੇ ਅਸੀਂ ਜਿਹੜੇ ਚਾਲੀ ਸਾਲ ਹੋਣ ਜਾ ਰਹੇ ਆ, ਮੈਂ ਉੱਤੇ ਵੀ ਗੱਲ ਕਰਨੀ ਆ ਤੇ ਹੋਰ ਵੀ ਬਹੁਤ ਸਾਰੇ ਮੁੱਦਿਆਂ ਤੇ ਅਸੀਂ ਬੋਲਾਂਗੇ। ਠੀਕ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹੜੀ ਕਿ ਇੱਕ ਪਰਿਵਾਰ ਦੇ ਕਬਜ਼ੇ ਹੇਠ ਚੱਲ ਰਹੀ ਹੈ, ਉਹਨਾਂ ਨੇ ਪਹਿਲੀ ਵਾਰ ਚਾਲੀ ਸਾਲਾਂ ਦੇ ਵਿੱਚ ਪੰਜਾਬ ਵਿੱਚ ਹੋਰਡਿੰਗ ਬੋਰਡ ਲਾਏ ਆ ਛੇ ਜੂਨ ਉੱਨੀ ਸੌ ਚੁਰਾਸੀ ਦੇ। ਸਾਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਨੇ ਚੰਗਾ ਕੰਮ ਕੀਤਾ ਪਹਿਲੀ ਵਾਰ, ਪਰ ਕੀਤਾ ਬੜੇ ਹੋਰ ਤਰੀਕੇ ਨਾਲ। ਉਹਦੇ ਤੇ ਪਹਿਲੀ ਗੱਲ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਢੱਕੀ ਹੋਈ ਦਿਖਾਈ ਗਈ ਹੈ ਉਹ ਦਿਖਾਤੀ, ਪਰ ਉਸ ਜੰਗ ਦੇ ਸਾਡੀ ਕੌਮ ਦੇ ਹੀਰੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਔਰ All India Sikh Students Federation ਦੇ ਕੌਮੀ ਪ੍ਰਧਾਨ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਔਰ ਇਸੇ ਤਰ੍ਹਾਂ ਜਨਰਲ ਸ਼ਬੇਗ ਸਿੰਘ, ਬਾਬਾ ਠਾਰਾ ਸਿੰਘ, ਜਿਹੜੇ ਨਾਇਕ ਨੇ ਉਸ ਜੰਗ ਦੇ, ਉਹਨਾਂ ਦੀਆਂ ਤਸਵੀਰਾਂ ਉਸ ਹੋਰਡਿੰਗ ਬੋਰਡ ਦੇ ਵਿੱਚੋਂ ਗਾਇਬ ਨੇ। ਐਸਜੀਪੀਸੀ ਬੋਰਡ ਛਾਪ ਰਹੀ ਹੈ, ਏਡੇ ਵੱਡੇ ਹੋਰਡਿੰਗ ਬੋਰਡ ਲਾ ਰਹੀ ਹੈ। ਅਕਾਲ ਤਖਤ ਸਾਹਿਬ ਦੀ ਇਮਾਰਤ ਤੇ ਹਮਲਾ ਕਿਉਂ ਹੋਇਆ? ਉਹ ਸੰਤ ਜਰਨੈਲ ਸਿੰਘ ਜੀ ਦਾ ਕਰਕੇ, ਭਾਈ ਅਮਰੀਕ ਸਿੰਘ ਜੀ ਦਾ ਕਰਕੇ ਹੋਇਆ, ਪਰ ਉਹਨਾਂ ਦੋ ਮਹਾਨ ਸਿੱਖ ਜਰਨੈਲਾਂ ਦੀਆਂ ਉਹਦੇ ਵਿੱਚੋਂ ਤਸਵੀਰਾਂ ਹੀ ਗਾਇਬ ਨੇ। ਕੀ ਪ੍ਰਧਾਨ ਧਾਮੀ ਸਾਹਿਬ ਮੈਨੂੰ ਇਹ ਦੱਸਣ ਕਿ ਉਹਨਾਂ ਨੇ ਕੀ ਉਹ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਕੌਮ ਦੇ ਜਰਨੈਲ ਜਾਂ ਭਾਈ ਅਮਰੀਕ ਸਿੰਘ ਜੀ ਨੂੰ ਕੌਮ ਦੇ ਮਹਾਨ ਸ਼ਹੀਦ ਇਸ ਦਾ ਮਤਲਬ ਨਹੀਂ ਮੰਨਦੇ ਫਿਰ? ਇੱਕ ਤਾਂ ਇਹ ਗੱਲ ਹੈ। ਅੱਜ ਤੱਕ ਸ਼੍ਰੋਮਣੀ ਕਮੇਟੀ ਜਿਹੜੀ ਹੈ, ਜਦੋਂ ਅਰਦਾਸ ਹੁੰਦੀ ਹੈ, ਅਸੀਂ ਕਹਿੰਦੇ ਆ ਕਿ ਭਾਰਤ ਸਰਕਾਰ ਦੀ ਹਿੰਦ ਹਕੂਮਤ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਹਮਲਾ ਕੀਤਾ, ਜਦੋਂ ਅਰਦਾਸ ਵੀ ਹੁੰਦੀ ਛੇ ਜੂਨ ਤੇ। ਉੱਥੇ ਅੱਜ ਕਿਹਾ ਗਿਆ ਹੈ ਕਿ ਕਾਂਗਰਸ ਪਾਰਟੀ ਨੇ, ਅਸੀਂ ਮੰਨਦੇ ਹਾਂ ਕਿ ਕਾਂਗਰਸ ਨੇ ਹਮਲਾ ਕੀਤਾ ਹੈ, ਕਾਂਗਰਸ ਦੀ ਜਿਹੜੀ ਪੀਐਮ ਸੀ ਉਸ ਵਕਤ ਦੀ ਇੰਦਰਾ ਗਾਂਧੀ ਜੀ ਸੀ, ਉਹਨਾਂ ਨੇ ਹਮਲਾ ਕੀਤਾ ਔਰ ਜਨਰਲ ਵੈਦਿਆ ਉਹਨਾਂ ਦੀਆਂ ਫੌਜਾਂ ਦਾ ਚੀਫ ਸੀ। ਪਰ ਉਸ ਦੇ ਵਿੱਚ ਜਿਹੜੀ ਬੀਜੇਪੀ ਦੇ ਨਾਲ ਇਹਨਾਂ ਨੇ ਲੰਬਾ ਸਮਾਂ ਅਲਾਇੰਸ ਰੱਖਿਆ ਸ਼੍ਰੋਮਣੀ ਅਕਾਲੀ ਦਲ ਨੇ, ਉਹਦੇ ਵਿੱਚ ਅੱਜ ਜਿਹੜੀ ਅਡਵਾਨੀ ਨੇ ਕਿਤਾਬ ਲਿਖੀ ਹੈ ਮਾਈ ਕੰਟਰੀ ਮਾਈ ਲਾਈਫ, ਮੈਂ ਉਹ ਸਾਰੀ ਕਿਤਾਬ ਪੜ੍ਹੀ ਹੋਈ ਹੈ। ਉਹਦੇ ਵਿੱਚ ਬਹੁਤ ਸਾਰੇ ਖੁਲਾਸੇ ਕੀਤੇ ਆ। ਉਹਨਾਂ ਨੇ ਦੁਰਗਾ ਦੇਵੀ ਦਾ, ਦੁਰਗਾ ਮਾਤਾ ਦਾ ਖਿਤਾਬ ਦਿੱਤਾ ਇੰਦਰਾ ਗਾਂਧੀ ਨੂੰ। ਉਹਨਾਂ ਨੇ ਕਿਹਾ ਕਿ ਜਿਹੜਾ ਹਮਲਾ ਅੱਜ ਹੋਇਆ ਛੇ ਜੂਨ, ਇਹ ਛੇ ਮਹੀਨੇ ਪਹਿਲੋਂ ਹੋਣਾ ਚਾਹੀਦਾ ਸੀ। ਤੇ ਬਹੁਤ ਸਾਰੇ ਜਸ਼ਨ ਮਨਾਏ ਗਏ, ਲੱਡੂ ਵੰਡੇ ਗਏ ਬੀਜੇਪੀ ਵੱਲੋਂ, ਬਹੁਤ ਕੁਝ ਕੀਤਾ ਗਿਆ ਉੱਥੇ ਉਸ ਵਕਤ। ਫਿਰ ਵੀ ਪਰ ਬੀਜੇਪੀ ਨੂੰ ਵੀ ਕੱਢ ਦਿੱਤਾ ਗਿਆ। ਤੇ ਮੈਂ ਪ੍ਰਧਾਨ ਧਾਮੀ ਸਾਹਿਬ ਜੀ ਨੂੰ ਇਹ ਪੁੱਛਣਾ ਚਾਹੁੰਦਾ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਕਿ ਜਿਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਉਸ ਵਕਤ ਚਿੱਠੀਆਂ ਲਿਖ ਕੇ ਆਰ ਕੇ ਧਵਨ ਨੂੰ ਸਫਦਰਗੰਜ ਰੋਡ ਦੇ ਉੱਤੇ ਲੈਟਰਾਂ ਭੇਜਦਾ ਰਿਹਾ, ਮੀਟਿੰਗਾਂ ਕਰਦਾ ਰਿਹਾ ਇੰਦਰਾ ਗਾਂਧੀ ਦੇ ਨਾਲ, ਉਹਨਾਂ ਦਾ ਜ਼ਿਕਰ ਫਿਰ ਕਿਉਂ ਨਹੀਂ ਕਰਦੇ ਤੁਸੀਂ ਅੱਜ? ਦੱਸੋ, ਜੇ ਕਾਂਗਰਸ ਤਾਂ ਕਹਿੰਦੇ ਕਾਂਗਰਸ ਜ਼ਿੰਮੇਵਾਰ, ਬੀਜੇਪੀ ਜ਼ਿੰਮੇਵਾਰ, ਤੇ ਫਿਰ ਤਾਂ ਅਕਾਲੀ ਦਲ ਵੀ ਜ਼ਿੰਮੇਵਾਰ ਆ ਨਾ। ਸ਼੍ਰੋਮਣੀ ਅਕਾਲੀ ਦਲ ਨੂੰ, ਬਾਦਲ ਨੂੰ, ਉਸ ਪਰਿਵਾਰ ਨੂੰ ਕਟਹਿਰੇ 'ਚ ਕਿਉਂ ਨਹੀਂ ਖੜਾ ਕਰਦੇ? ਸਾਰਾ ਪੰਥ ਕੂ ਕੂ ਕੇ ਕਹਿ ਰਿਹਾ, ਅਸੀਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ। ਉੱਨੀ ਸੌ ਅਠੱਤਰ ਦਾ ਸਾਕਾ ਜਦੋਂ ਕਰਾਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ। ਅੱਗ ਪੰਜਾਬ ਵਿੱਚ ਕਿਉਂ ਬਲੀ? ਇੱਥੇ ਨਿਰੰਕਾਰੀ ਆਇਆ ਅੰਮ੍ਰਿਤਸਰ 'ਚ, ਉਹਨੇ ਸਾਡੇ ਗੁਰੂ ਸਾਹਿਬਾਂ ਦਾ ਸਵਾਂਗ ਰਚਿਆ ਜਿਵੇਂ ਸਰਸੇ ਵਾਲੇ ਨੇ ਰਚਿਆ। ਇਸੇ ਤਰ੍ਹਾਂ ਤੇ ਸਾਡਾ ਵਿਸਾਖੀ ਦਾ ਖਾਲਸੇ ਪੰਥ ਦਾ ਬੜਾ ਵੱਡਾ ਪਵਿੱਤਰ ਤਿਉਹਾਰ ਸੀ, ਉੱਥੇ ਉਹਨੇ ਸਾਡੇ ਗੁਰੂ ਸਾਹਿਬਾਂ ਦੀ ਤਰਜ਼ ਤੇ ਪੰਜ ਪਿਆਰਿਆਂ ਦੀ ਥਾਂ ਤੋਂ ਉਹਨੇ ਸੱਤ ਸਿਤਾਰੇ ਸਾਜੇ। ਸੰਤ ਬਾਬਾ ਜਰਨੈਲ ਸਿੰਘ ਜੀ ਤੇ ਅਖੰਡ ਕੀਰਤਨ ਜਥੇ ਦੇ ਸਿੰਘਾਂ ਨੇ ਰੋਕਣ ਦਾ ਯਤਨ ਕੀਤਾ। ਪ੍ਰਕਾਸ਼ ਸਿੰਘ ਬਾਦਲ ਨੇ ਉੱਥੇ ਸਾਡੇ ਸਿੰਘ ਸ਼ਹੀਦ ਕੀਤੇ ਨਿਰੰਕਾਰੀਆਂ ਨੇ। ਇਹਨੇ ਆਪਦੀ ਗੱਡੀ ਸੁਰੱਖਿਅਤ ਕੱਢਿਆ, ਇਹਨੇ ਇੱਥੋਂ ਦੇ ਡੀਸੀ ਦੇ ਰਾਹੀਂ ਗਿਆ, ਉਮਰਾ ਨੰਗਲ ਛੱਡ ਕੇ ਆਇਆ ਨੂੰ ਇਹਦਾ ਜਿਹੜਾ ਵਜ਼ੀਰ ਸੀ ਉਸ ਸਮੇਂ ਦਾ। ਹਰ ਥਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲ ਪਰਿਵਾਰ ਨੂੰ ਕਿਉਂ ਬਚਾਉਂਦੀ ਆ? ਅਸੀਂ ਇਸ ਕਰਕੇ ਬਠਿੰਡੇ ਅੱਜ ਆਏ ਹੋਏ ਹਾਂ। ਇਹ ਪਰਿਵਾਰ ਜਿਹੜਾ ਆ, ਨਾ ਤਾਂ ਇਹਨਾਂ ਨੇ ਐਸਜੀਪੀਸੀ ਦੀਆਂ ਇਲੈਕਸ਼ਨਾਂ ਹੋਣ ਦਿੱਤੀਆਂ, ਨਾ ਇਹਨਾਂ ਨੇ ਆਪਣੇ ਰਾਜ ਭਾਗ ਦੇ ਵਿੱਚ ਸਿੱਖਾਂ ਨੂੰ ਕੋਈ ਇਨਸਾਫ ਦਿਵਾਇਆ। ਸਾਡਾ ਤੋਸ਼ਾਖਾਨਾ ਲੁੱਟਿਆ ਗਿਆ, ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਕਾਂਗਰਸ ਨੇ ਲੁੱਟ ਲਈ, ਅਕਾਲ ਤਖਤ ਸਾਹਿਬ ਢਾਹ ਤਾ, ਟੈਂਕਾਂ ਤੋਂ ਉੱਪਰ ਹਮਲਾ ਹੋ ਗਿਆ। ਇਹਨਾਂ ਨੇ ਇਸ ਸਾਰੇ ਕਾਸੇ ਦੇ ਵਿੱਚ ਅਸੀਂ ਤਾਂ ਘੱਲੂਘਾਰੇ ਨੂੰ ਮੁੱਖ ਰੱਖ ਕੇ ਛੇ ਜੂਨ ਦਾ ਦਿਨ ਆਉਣ ਵਾਲਾ ਬੜਾ ਨੇੜੇ ਆ, ਥੋੜੇ ਇੱਕ ਦੋ ਦਿਨਾਂ ਨੂੰ, ਇੱਕ ਜੂਨ ਨੂੰ ਇੱਥੇ ਵੋਟਾਂ ਵੀ ਨੇ। ਪਰ ਉਹ ਸਾਰੇ ਕਾਸੇ ਦੇ ਵਿੱਚ ਇਹਨਾਂ ਦੀ ਦਸ ਸਾਲ ਬੀਜੇਪੀ ਨਾਲ ਭਾਈਵਾਲੀ ਰਹੀ। ਜੇ ਇਹ ਸਿੱਖ ਹੁੰਦੇ, ਜੇ ਅਕਾਲੀ ਦਲ ਹੁੰਦੇ, ਜਿਨ੍ਹਾਂ ਦੇ ਦਿਲਾਂ 'ਚ ਕੋਈ ਦਰਦ ਹੁੰਦਾ, ਤਾਂ ਮੈਨੂੰ ਇਹ ਦੱਸਣ ਕਿ ਇਹਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਲੁੱਟੀਆਂ ਹੋਈਆਂ ਸਾਡੀਆਂ ਬਹੁਤ ਵਿਰਾਸਤੀ ਖਜ਼ਾਨਾ ਉਹ ਕਿਉਂ ਨਹੀਂ ਲੈ ਕੇ ਦਿੱਤਾ, ਦੱਸਿਆ ਕਿਉਂ ਨਹੀਂ ਗਿਆ? ਇਹਨਾਂ ਨੇ ਫਿਰ ਸਾਰੀਆਂ ਨਿਸ਼ਾਨੀਆਂ ਮਿਟਾਈਆਂ ਇਸ ਪਰਿਵਾਰ ਦੇ ਕਹਿਣ ਤੇ। ਇਹਨਾਂ ਨੇ ਸਾਰੀਆਂ ਨਿਸ਼ਾਨੀਆਂ ਅਟੈਕ ਦੀਆਂ ਉੱਥੋਂ ਖਤਮ ਕਰ ਦਿੱਤੀਆਂ ਨੇ, ਇੱਕ ਵੀ ਨਿਸ਼ਾਨੀ ਨਹੀਂ ਰਹਿਣ ਦਿੱਤੀ।
ਤੇ ਇਹ ਅੱਜ ਪੰਥ ਨੇ ਇੱਥੇ ਸਰਸੇ ਵਾਲੇ ਨੂੰ ਗੁਰੂ ਮੰਨ ਕੇ ਬੈਠੇ ਨੇ। ਇਹਨਾਂ ਅਕਾਲ ਤਖਤ ਸਾਹਿਬ ਦੀ ਤੌਹੀਨ ਕਰਤੀ, ਧੱਜੀਆਂ ਉਡਾਤੀਆਂ, ਬਹੁਤ ਕੁਝ ਕਰ ਦਿੱਤਾ ਹੈ। ਅਸੀਂ ਤਾਂ ਇਸ ਦੁੱਖ ਨੂੰ ਲੈ ਕੇ ਅੱਜ ਇਸ ਸੀਟ ਤੇ ਆਏ ਆ ਬਠਿੰਡੇ ਦੀ, ਤੇ ਇਹਨਾਂ ਦੀ ਜੀ ਬੀਬੀ ਜੀ ਲੜ ਰਹੇ ਆ, ਬੀਬੀ ਹਰਸਿਮਰਤ ਕੌਰ ਬਾਦਲ ਲੜ ਰਹੇ ਇੱਥੇ, ਇੱਥੇ ਕਾਂਗਰਸ ਪਾਰਟੀ ਲੜ ਰਹੀ ਹੈ, ਇੱਥੇ ਬੀਜੇਪੀ ਲੜ ਰਹੀ ਹੈ, ਇੱਥੇ ਝਾੜੂ ਵਾਲੇ ਆਮ ਆਦਮੀ ਪਾਰਟੀ ਲੜ ਰਹੀ ਹੈ, ਇੱਥੇ ਸ਼੍ਰੋਮਣੀ ਅਕਾਲੀ ਦਲ ਮਾਨ ਦਲ ਦੇ ਕੈਂਡੀਡੇਟ ਲੱਖਾ ਸਿੰਘ ਸਿਧਾਣਾ ਵੀ ਇੱਥੇ ਨੇ, ਹੋਰ ਵੀ ਪਾਰਟੀਆਂ ਦੇ ਜਿਹੜੇ ਹੈਗੇ ਨੇ। ਪਰ ਇਹ ਜਿਹੜਾ ਆ ਜਿਹੜੀ ਸੀਟ ਆ, ਇਹਨਾਂ ਨੇ ਇੱਥੇ ਪੰਥ ਦਾ ਹੋਕਾ ਦੇ ਰਹੇ ਆ। ਸਾਨੂੰ ਇਹ ਪਤਾ ਲੱਗਾ ਪੰਥ ਦਾ ਹੋਕਾ ਦੇ ਰਹੇ ਆ ਸੀਟ ਤੇ ਆਣ ਕੇ। ਅਸੀਂ ਪੰਥ ਜੀ, ਅਸੀਂ ਪੰਥ ਬਚਾ ਲਿਆ। ਉਹ ਯਾਰੋ, ਤੁਸੀਂ ਤਾਂ ਅਕਾਲ ਤਖਤ ਸਾਹਿਬ ਦਾ ਹਮਲਾ ਕਰਾ ਕੇ ਸਾਡੇ ਟੈਂਕਾਂ ਤੋਂ ਆਪਣਾ ਅਕਾਲ ਤਖਤ ਸਾਹਿਬ ਤੁਸੀਂ ਢਵਾਇਆ, ਤੁਸੀਂ ਅਕਾਲ ਤਖਤ ਸਾਹਿਬ ਦੀ ਇਮਾਰਤ ਢਵਾਤੀ, ਸੈਂਕੜੇ ਸਿੰਘ ਸ਼ਹੀਦ ਕਰਾਤੇ, ਨਿਰੰਕਾਰੀ ਕਾਂਡ ਤੁਸੀਂ ਕਰਾਤਾ, ਬੇਅਦਬੀਆਂ ਤੁਸੀਂ ਕਰਾਤੀਆਂ, ਤੁਸੀਂ ਅੱਜ ਵੀ ਪੰਥ ਹੋ ਯਾਰ। ਸਾਨੂੰ ਦੂਜੀਆਂ ਪਾਰਟੀਆਂ ਤੇ ਸਿੱਖਾਂ ਨਾਲ ਦੁਸ਼ਮਣੀ ਕੀਤੀ, ਬੀਜੇਪੀ ਤੇ ਕਾਂਗਰਸ ਤਾਂ ਸਿੱਖਾਂ ਦੀ ਦੁਸ਼ਮਣ ਹੋਈ, ਪਰ ਜਿਨ੍ਹਾਂ ਨੇ ਪੰਥ ਦਾ ਮਖੌਟਾ ਪਾ ਕੇ ਸਾਡੀ ਕੌਮ ਦਾ ਅਕਾਲੀ ਦਲ ਕਹਾ ਕੇ ਸਾਰਾ ਕੁਝ, ਜਿੰਨੀਆਂ ਧੱਜੀਆਂ ਇਸ ਪਰਿਵਾਰ ਨੇ ਸਿੱਖੀ ਸਿਧਾਂਤਾਂ ਦੀਆਂ ਉਡਾਈਆਂ ਨੇ, ਜਿੰਨੀ ਵੱਡੀ ਸੱਟ ਇਸ ਪਰਿਵਾਰ ਨੇ ਮਾਰੀ ਹੈ, ਮੈਂ ਇੱਥੋਂ ਦੇ ਲੋਕਾਂ ਨੂੰ ਅਪੀਲ ਕਰਨਾ ਆ, ਬੇਨਤੀ ਕਰਨਾ ਆ, ਸਿੱਖੋ, ਜੇ ਸਾਡੇ ਗੁਰਧਾਮ ਬਚਾਉਣੇ ਨੇ, ਜੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਬਚਾਉਣੀ ਹੈ, ਇਸ ਪਰਿਵਾਰ ਨੂੰ ਪਹਿਲੋਂ ਸੱਤਾ ਤੋਂ ਲਾਂਭੇ ਕਰੋ, ਇਹਨਾਂ ਨੂੰ ਪਾਰਲੀਮੈਂਟ ਦੀ ਸੀਟ ਤੋਂ ਵੀ ਲਾਂਭੇ ਕੀਤਾ ਜਾਵੇ, ਇਹਨਾਂ ਨੂੰ ਵੋਟ ਨਾ ਕੋਈ ਸਿੱਖ ਪਾਵੇ। ਅਜੇ ਸਿੱਖ ਆਏ ਅਸੀਂ, ਇਹ ਸਿੱਖੀ ਦੇ ਦੁਸ਼ਮਣ ਨੇ, ਇਹ ਸਿੱਖੀ ਦੇ ਕਾਤਲ ਨੇ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ, ਇਹਨਾਂ ਨੇ ਸਿੱਖੀ ਨਾਲ ਦਗਾ ਕਮਾਇਆ। ਆਹ ਸਾਡੀਆਂ ਵਿਚਾਰਾਂ ਨੇ ਅੱਜ।
ਭਾਈ ਸਾਹਿਬ, ਤੁਸੀਂ ਜ਼ਿਕਰ ਕੀਤਾ ਹੈ ਰਾਮ ਰਹੀਮ ਦਾ, ਸੰਤੇ ਸੌਦੇ ਦਾ।
ਹਾਂਜੀ ਹਾਂਜੀ
ਜਦੋਂ ਉਹਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਾਇਆ, ਉਹ ਤੋਂ ਬਾਅਦ ਉਹਨੂੰ ਪੰਥ ਦੇ ਵਿੱਚੋਂ ਛਿੜਕਿਆ।
ਜੀ
ਦਮਦਮਾ ਸਾਹਿਬ ਦੇ ਵਿੱਚ ਕਨਵੈਨਸ਼ਨ ਹੋਈ ਹੈ, ਤੁਸੀਂ ਵੀ ਉਸ ਕਨਵੈਨਸ਼ਨ ਦੇ ਵਿੱਚ ਸੀ, ਬੜਾ ਦਬਾਅ ਪਿਆ ਸੀ ਸਿੰਘ ਸਾਹਿਬਾਨ ਉਸ ਵੇਲੇ ਫੈਸਲਾ ਲੈਣ ਨੂੰ ਤਿਆਰ ਨਹੀਂ ਸੀ, ਦਬਾਅ ਪਿਆ ਸੀ, ਫਿਰ ਉਹ ਸਾਰਾ ਕੁਝ ਹੋਇਆ।
ਜੀ ਜੀ ਮੈਂ ਹਾਂਜੀ। ਜੀ।
ਲੇਕਿਨ ਬਾਅਦ ਦੇ ਵਿੱਚ ਜਦੋਂ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ, ਦੋ ਹਜ਼ਾਰ ਨੌ ਦੀਆਂ ਚੋਣਾਂ ਆਈਆਂ ਤੇ ਉਹਨਾਂ ਚੋਣਾਂ ਤੋਂ ਪਹਿਲਾਂ ਫਿਰ ਉਸ ਬੰਦੇ ਨੂੰ ਮਾਫ ਕੀਤਾ ਗਿਆ। ਪਹਿਲਾਂ ਪਰਚਾ ਵਾਪਸ ਕੀਤਾ ਗਿਆ, ਫਿਰ ਉਹਨੂੰ ਮਾਫ ਕੀਤਾ ਗਿਆ। ਮਾਫੀਨਾਮਾ ਕਰਨ ਤੋਂ ਬਾਅਦ ਜਦੋਂ ਮਾਫ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ ਤਾਂ ਫਿਰ ਇਕਾਨਵੇਂ ਲੱਖ ਰੁਪਏ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਦੇ ਵਿੱਚੋਂ ਦਿੱਤੇ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਤੱਕ ਉਹਦਾ ਇਹ ਸਪਸ਼ਟੀਕਰਨ ਨਹੀਂ ਦਿੱਤਾ ਵੀ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਇਕਾਨਵੇਂ ਲੱਖ ਰੁਪਏ ਜਿਹੜਾ ਲਾਇਆ ਗੁਰੂ ਕੀ ਗੋਲਕ ਦੇ ਵਿੱਚੋਂ ਕਿਹਦੇ ਵਾਸਤੇ ਲਾਇਆ ਸੀ, ਕਿਉਂ ਲਾਇਆ ਸੀ?
ਦੱਸੋ ਬਾਬਾ ਨੰਦ ਸਿੰਘ ਜੀ ਦਾ ਸਾਹਿਬ।
ਦੇਖੋ ਜੀ, ਦਮਦਮੇ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਪ੍ਰਕਾਸ਼ ਸਿੰਘ ਬਾਦਲ ਤੇ ਇਹਦਾ ਜਿੰਨਾ ਵੀ ਅਕਾਲੀ ਦਲ ਹੈ ਜਾਂ ਉਸ ਵੇਲੇ ਹਰਚੰਦ ਸਿੰਘ ਲੌਂਗੋਵਾਲ, ਇਹਨਾਂ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਖਤਮ ਕਰਨ ਵਾਸਤੇ ਅੱਜ ਸਾਡੇ ਕੋਲ ਸਾਰੇ ਪ੍ਰੂਫ ਨੇ। ਤੁਸੀਂ ਜਦੋਂ ਮਰਜ਼ੀ ਗੂਗਲ ਤੋਂ ਕੱਢ ਸਕਦੇ ਹੋ, ਜਦੋਂ ਮਰਜ਼ੀ ਦੇਖ ਸਕਦੇ ਹੋ, ਜਿੱਥੇ ਇਹਨਾਂ ਦੇ ਸਾਈਨ ਨੇ ਵੀ ਸੰਤ ਬਾਬਾ ਜਰਨੈਲ ਸਿੰਘ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਤਮ ਕੀਤਾ ਜਾਵੇ। ਸਾਰਾ ਕੁਝ ਤੁਸੀਂ ਇਹਨੂੰ ਪੜ੍ਹ ਕੇ ਚੰਗੀ ਤਰ੍ਹਾਂ ਸਮਝ ਜਾਓਗੇ ਇਸ ਗੱਲ ਨੂੰ। ਹੁਣੇ ਹੀ ਭਾਈ ਸਾਹਿਬ ਹੋਣਾ ਨੇ ਕਿਹਾ ਵੀ ਇਕਾਨਵੇਂ ਲੱਖ ਦੇ ਜਿਹੜੇ ਉਹ ਹੋਏ, ਉਹਦਾ ਕਾਰਨ ਇੱਕੋ ਹੀ ਹੈ ਵੀ ਇਕਾਨਵੇਂ ਲੱਖ ਰੁਪਈਆ ਗੁਰੂ ਕੀ ਗੋਲਕ ਦੇ ਵਿੱਚੋਂ ਜਿਹੜਾ ਖਰਚਿਆ ਗਿਆ ਸ਼੍ਰੋਮਣੀ ਕਮੇਟੀ ਵੱਲੋਂ, ਉਹ ਬਾਦਲ ਪਰਿਵਾਰ ਨੂੰ ਬਚਾਉਣ ਵਾਸਤੇ ਖਰਚਿਆ ਗਿਆ ਸਾਰਾ, ਕਿਉਂਕਿ ਬਾਦਲ ਪਰਿਵਾਰ ਨੇ, ਸੁਖਬੀਰ ਸਿੰਘ ਬਾਦਲ ਨੇ ਹੀ ਉਹਨੂੰ ਰਾਮ ਰਹੀਮ ਨੂੰ ਉਹ ਜਿਹੜਾ ਸਾਰਾ ਹੀ ਉਹਦੀ ਸ਼ਾਹੀ ਪੁਸ਼ਾਕ ਜੋ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੋ ਉਹਨਾਂ ਨੇ ਸਵਾਂਗ ਰਚਿਆ ਸੀ, ਇਹਨੇ ਭੇਜੀ ਭੇਜੀ ਸੀ ਤੇ ਮਲੂਕੇ ਹੋਣੀ ਦੇ ਕੇ ਆਏ ਸੀ। ਸਭ ਨੂੰ ਇਸ ਗੱਲ ਦਾ ਪਤਾ ਹੈ। ਪਰ ਜਦੋਂ ਪੰਥ ਸਾਰਾ ਇਕੱਠਾ ਹੋਇਆ ਤੇ ਜਿਸ ਵੇਲੇ ਪੰਥ ਦੇ ਅੱਗੇ ਇਹਨਾਂ ਦੇ ਜਥੇਦਾਰਾਂ ਨੂੰ ਆਪਣੇ ਉਹ ਹੁਕਮਨਾਮਾ ਸਾਹਿਬ ਵੀ ਵਾਪਸ ਲੈਣੇ ਪਏ, ਉਸ ਤੋਂ ਬਾਅਦ ਉਸ ਤੋਂ ਪਹਿਲੋਂ ਇਹਨਾਂ ਨੇ ਉਹ ਸਾਰੀ ਚੀਜ਼ ਨੂੰ ਖੁਰਦ-ਬੁਰਦ ਕਰਨ ਵਾਸਤੇ ਇਹ ਸੋਚਦੇ ਸੀ ਵੀ ਜਿਵੇਂ ਪਹਿਲੇ ਸਮੇਂ ਵਿੱਚ ਪ੍ਰਕਾਸ਼ ਸਿੰਘ ਬਾਦਲ ਸਾਡੇ ਵੱਡ ਵਡੇਰਿਆਂ ਨੂੰ, ਬਜ਼ੁਰਗਾਂ ਨੂੰ, ਭੋਲਿਆਂ ਭਾਲਿਆਂ ਨੂੰ ਜਿੱਦਾਂ ਮਰਜ਼ੀ ਆਪਣੀ ਸਿਆਸਤ ਦੇ ਵਿੱਚ ਵੜ ਲੈਂਦਾ ਸੀ ਵੀ ਸ਼ਾਇਦ ਅਸੀਂ ਵੀ ਵੜ ਲਾਂਗੇ, ਪਰ ਹੁਣ ਸਮੇਂ ਦਾ ਫਰਕ ਪੈ ਗਿਆ। ਹੁਣ ਆਹ ਜਿਹੜਾ ਮੀਡੀਆ, ਸੋਸ਼ਲ ਮੀਡੀਆ ਆ ਗਿਆ, ਇਹਨੇ ਇਹਨਾਂ ਦੀ ਇਸ ਕਰਤੂਤ ਨੂੰ ਇੰਨਾ ਜੱਗ ਜ਼ਾਹਰ ਆਲ ਵਰਲਡ ਲੈਵਲ ਤੱਕ ਕੀਤਾ ਵੀ ਇੰਨਾ ਕੌਮ ਦਾ ਪ੍ਰੈਸ਼ਰ ਪਿਆ ਤੇ ਇਹਨਾਂ ਦੀਆਂ ਜੇਬਾਂ ਚੋਂ ਨਿਕਲੇ ਹੋਏ ਜਥੇਦਾਰ, ਇਹਨਾਂ ਦੀਆਂ ਜੇਬਾਂ ਚੋਂ ਨਿਕਲੇ ਹੋਏ ਜਿਹੜੇ ਪ੍ਰਧਾਨ ਸਨ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਇਹ ਹੁਕਮਨਾਮਾ ਸਾਹਿਬ ਵਾਪਸ ਲੈਣਾ ਪਿਆ ਤੇ ਉਹ ਜਿਹੜਾ ਇਕਾਨਵੇਂ ਲੱਖ ਰੁਪਈਆ ਖਰਚਿਆ ਸੀ ਉਹ ਸਾਰੇ ਦਾ ਸਾਰਾ ਬਾਦਲ ਪਰਿਵਾਰ ਨੂੰ ਬਚਾਉਣ ਵਾਸਤੇ। ਤੇ ਵੇਖੋ ਕਿੱਡੀ ਤਰਾਸਦੀ ਵਾਲੀ ਗੱਲ ਹੈ, ਉੱਥੇ ਕੋਈ ਗਰੀਬ ਸਿੱਖ ਚਲਿਆ ਜਾਵੇ, ਉੱਥੇ ਕੋਈ ਲੋੜਵੰਦ ਸਿੱਖ ਚਲਿਆ ਜਾਵੇ, ਇਹ ਸ਼੍ਰੋਮਣੀ ਕਮੇਟੀ ਵਾਲੇ ਉੱਥੇ ਧੱਕੇ ਮਾਰਦੇ ਆ। ਕਿਸੇ ਨੂੰ ਸ਼੍ਰੋਮਣੀ ਕਮੇਟੀ ਤੋਂ ਆਪਾਂ ਦੇਖਦੇ ਆ ਕੋਈ ਐਸਾ ਹਸਪੀਟਲ ਹੋਵੇ ਜਿੱਥੇ ਸਿੱਖਾਂ ਦਾ ਬਿਲਕੁਲ ਫ੍ਰੀ ਇਲਾਜ ਹੁੰਦਾ ਹੋਵੇ, ਬਿਲਕੁਲ ਹੀ ਜਿੱਥੇ ਕੋਈ ਸਿਫਾਰਿਸ਼ ਨਾ ਚੱਲਦੀ ਹੋਵੇ। ਜੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਨਾਂ ਤੇ ਹਸਪੀਟਲ ਖੁੱਲਿਆ ਏ ਤੇ ਸਾਡੇ ਉਸ ਇਲਾਕੇ ਦੇ ਵਿੱਚ ਲੋਕ ਜਿਹੜੇ ਨੇ, ਆਮ ਲੋਕ, ਜਿਹੜੀ ਲੋਕਾਂ ਦੀ ਬੋਲੀ ਹੈ, ਜਿਹੜੇ ਉਸ ਹਸਪੀਟਲ ਚੋਂ ਹੋ ਕੇ ਆਉਂਦੇ ਨੇ, ਉਹ ਪਤਾ ਕੀ ਕਹਿੰਦੇ ਨੇ? ਗੁਰੂ ਰਾਮਦਾਸ ਜੀ ਦੇ ਨਾਮ ਦੇ ਹਸਪੀਟਲ ਨੂੰ ਬੁੱਚੜਖਾਨਾ ਕਹਿੰਦੇ, ਬੁੱਚੜਖਾਨਾ ਜਦੋਂ ਉੱਥੋਂ ਹੋ ਕੇ ਆਉਂਦੇ। ਇਦਾਂ ਦਾ ਉੱਥੇ ਲੋਕਾਂ ਦੇ ਨਾਲ ਗਰੀਬਾਂ ਦੇ ਨਾਲ ਉੱਥੋਂ ਦੇ ਡਾਕਟਰ ਜਿਹੜੇ ਨੇ ਉਹ ਮਾੜਾ ਵਿਵਹਾਰ ਕਰਦੇ ਨੇ। ਇਹ ਸਾਰੀ ਦੇਣ ਜਿਹੜੀ ਹੈ ਇਹ ਮੌਜੂਦਾ ਜਿਹੜਾ ਸ਼੍ਰੋਮਣੀ ਕਮੇਟੀ ਪ੍ਰਬੰਧ ਹੈ ਉਹਦੀ ਹੈ, ਤੇ ਉਹਦੇ ਸਿਰ ਤੇ ਬੈਠਾ ਹੋਇਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਤੇ ਇਹ ਬਾਦਲ ਪਰਿਵਾਰ ਹੈ, ਇਹ ਸਾਰੀ ਉਹਨਾਂ ਦੀ ਦੇਣ ਹੈ। ਤੇ ਇਕਾਨਵੇਂ ਲੱਖ ਰੁਪਏ ਦਾ ਮੈਂ ਜਵਾਬ ਦੇ ਦਿਆਂ, ਉਹ ਸਾਰੇ ਦਾ ਸਾਰਾ ਬਾਦਲ ਪਰਿਵਾਰ ਨੂੰ ਬਚਾਉਣ ਵਾਸਤੇ ਖਰਚਿਆ ਗਿਆ ਸੀ ਉਸ ਵੇਲੇ।
ਉਹਦਾ ਹਿਸਾਬ ਕਿਤਾਬ ਦਾ ਕੀ ਬਣਿਆ ਮੁੜ ਕੇ?
ਉਹਦਾ ਹਿਸਾਬ ਕਿਤਾਬ ਦੇਖੋ, ਇਸੇ ਕਰਕੇ ਵਾਰ-ਵਾਰ ਅਸੀਂ ਸੰਗਤਾਂ 'ਚ ਜਾ ਕੇ ਜਿਹੜੀਆਂ ਜਾਂ ਪੰਥ ਹਿਤੈਸ਼ੀ ਜਥੇਬੰਦੀਆਂ ਨੇ ਉਹ ਪਿੰਡ-ਪਿੰਡ ਜਾ ਕੇ ਸੰਗਤ ਨੂੰ ਬੇਨਤੀਆਂ ਕਰ ਰਹੀਆਂ ਨੇ ਵੀ ਆਪਾਂ ਇਸ ਵਾਰ ਜਦੋਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਆਏ ਤੇ ਜਿਹੜੇ ਪੰਥ ਪ੍ਰਸਤ ਲੋਕ ਨੇ, ਜਿਨ੍ਹਾਂ ਦੀਆਂ ਕੁਰਬਾਨੀਆਂ ਨੇ, ਜਿਨ੍ਹਾਂ ਤੋਂ ਸਾਨੂੰ ਲੱਗਦਾ ਵੀ ਵਾਕਿਆ ਇਹ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਿੱਚ ਹਮੇਸ਼ਾ ਹੀ ਤਤਪਰ ਨੇ, ਉਹਨਾਂ ਨੂੰ ਅੱਗੇ ਲੈ ਕੇ ਆਈਏ। ਤੇ ਆਹ ਜਿਹੜੀ ਬਾਦਲ ਜੁੰਡਲੀ ਆ, ਆਹ ਜਿਹੜਾ ਬਾਦਲ ਦਲ ਉੱਤੇ ਕਾਬਜ ਹੋਇਆ ਹੈ ਬੜੇ ਚਿਰ ਤੋਂ, ਇਹਨੂੰ ਸੱਤਾ ਤੋਂ ਲਾਂਭੇ, ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਤੋਂ ਲਾਂਭੇ ਇਹਨੂੰ ਕਰਕੇ ਤੇ ਮੁੜ ਕੇ ਜਿਹੜਾ ਨਵਾਂ ਪ੍ਰਬੰਧ ਆਵੇ ਉਹ ਸਾਰਾ ਹੀ ਉਹਦਾ ਹਿਸਾਬ ਕਿਤਾਬ ਲਵੇਗਾ ਵੀ ਇਹ ਪੈਸਾ ਕਿੱਥੇ ਖੁਰਦ-ਬੁਰਦ ਕੀਤਾ ਗਿਆ ਹੈ। ਇਹ ਪੈਸਾ ਇੰਨਾ ਜਿਹੜਾ ਸਾਡਾ ਗੁਰਧਾਮਾਂ ਦਾ ਜੋ ਸਿੱਖ ਬੜੀ ਸ਼ਰਧਾ ਨਾਲ, ਬੜੇ ਪ੍ਰੇਮ ਨਾਲ ਆਪਣੀ ਮਿਹਨਤ ਦੀ ਕਮਾਈ ਚੋਂ, ਕਿਰਤ ਕਮਾਈ ਚੋਂ ਇੱਕ ਇੱਕ ਰੁਪਈਆ, ਦਸ ਦਸ ਰੁਪਈਆ ਜਾਂ ਆਪਣੀ ਸਮਰੱਥਾ ਅਨੁਸਾਰ ਕੋਈ ਵੀ ਜਿੰਨੀ ਵੀ ਸੇਵਾ ਕਰਦਾ ਹੈ, ਉਹ ਸਾਰਾ ਪੈਸਾ ਕਿੱਥੇ ਜਾਂਦਾ ਹੈ। ਇਹ ਜਿੰਨਾ ਚਿਰ ਨਵਾਂ ਇੱਕ ਪੰਥਕ ਸਿਧਾਂਤਕ ਪ੍ਰਬੰਧ ਨਹੀਂ ਉੱਥੇ ਲਿਆਂਦਾ ਜਾਂਦਾ, ਓਨਾ ਚਿਰ ਸਾਨੂੰ ਇਸ ਗੱਲ ਦਾ ਪਤਾ ਨਹੀਂ ਚੱਲਣਾ।
ਸੁਖਬੀਰ ਸਿੰਘ ਬਾਦਲ ਨੇ ਇੱਕ ਨਾ ਚੋਣ ਮਨੋਰਥ ਪੱਤਰ ਜਾਰੀ ਕੀਤਾ, ਜਿਹਨੂੰ ਉਹਨਾਂ ਨੇ ਐਲਾਨਨਾਮੇ ਦਾ ਨਾਂ ਦਿੱਤਾ। ਉਹਦੇ 'ਚ ਉਹਨਾਂ ਨੇ ਸਿੱਖ ਸੰਘਰਸ਼ ਨੂੰ ਕਾਲਾ ਦੌਰ ਕਿਹਾ। ਇਹਨੂੰ ਇਹਦੇ ਬਾਰੇ।
ਮੈਂ ਦੱਸਦਾ ਜੀ, ਸਿੱਖ ਸੰਘਰਸ਼ ਨੂੰ ਕਾਲਾ ਦੌਰ ਕਹਿਣ ਵਾਲੇ ਇਹ ਜਿਹੜੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਪੁੱਛਾਂ ਵੀ ਕਾਲਾ ਦੌਰ ਤਾਂ ਤੂੰ ਦੱਸ ਦਿੱਤਾ, ਕਾਲਾ ਦੌਰ ਉਦੋਂ ਸੀ, ਉਹ ਕਾਲਾ ਦੌਰ ਹੋ ਗਿਆ। ਇਹਦੇ ਬਾਪ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਮਰਜੀਵੜਿਆਂ ਸਿੱਖਾਂ ਦੀ ਸਹੁੰ ਚੁਕਾਈ ਆ ਅਕਾਲ ਤਖਤ ਸਾਹਿਬ ਤੇ ਜੀ, ਮਰਜੀਵੜੇ ਭਰਤੀ ਕਰਾਂਗੇ, ਜੇ ਅਕਾਲ ਤਖਤ ਸਾਹਿਬ ਤੇ ਕੋਈ ਹਮਲਾ ਅਟੈਕ ਹੋਇਆ, ਸੰਤ ਇਹਨਾਂ ਦਾ ਹਰਚੰਦ ਸਿੰਘ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ, ਜਗਦੇਵ ਸਿੰਘ ਤਲਵੰਡੀ, ਪ੍ਰਕਾਸ਼ ਸਿੰਘ ਬਾਦਲ, ਇਹ ਸਾਰੀ ਜਿਹੜੀ ਅਕਾਲੀ ਜੁੰਡਲੀ ਸੀ, ਮੈਂ ਜੁੰਡਲੀ ਲਫ਼ਜ਼ ਵਰਤਦਾ ਕਿਉਂਕਿ ਇਹਨਾਂ ਨੇ ਤਾਂ ਮੀਟਿੰਗਾਂ ਕੀਤੀਆਂ ਸੀ ਇੰਦਰਾ ਗਾਂਧੀ ਨਾਲ, ਇਹਨਾਂ ਨੂੰ ਪਤਾ ਸੀ ਹਮਲਾ ਹੋਣਾ ਤੇ ਅਸੀਂ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਰਾਉਣਾ ਜਾਂ ਇੱਥੋਂ ਬਾਹਰ ਕਢਾਉਣਾ। ਤੇ ਇਹਨਾਂ ਨੇ ਜਿਹੜਾ ਕਾਲਾ ਦੌਰ ਦੱਸਦਾ ਸੁਖਬੀਰ, ਮੈਂ ਸੁਖਬੀਰ ਨੂੰ ਪੁੱਛਦਾ ਏ ਕਿ ਉਹ ਕਾਲਾ ਦੌਰ ਸੀ ਜਦੋਂ ਮਰਜੀਵੜਿਆਂ ਦੀਆਂ ਸੋਹਾਂ ਚੁਕਾਤੀਆਂ, ਨੌਜਵਾਨਾਂ ਦੀ ਭਰਤੀ ਕਰ ਲਈ ਕਿ ਜੇ ਇੱਥੇ ਟੈਂਕ ਤੋਂ ਆਏ ਤਾਂ ਸਾਡੀਆਂ ਛਾਤੀਆਂ ਤੋਂ ਲੰਘ ਕੇ ਜਾਣਗੇ, ਤੇ ਫਿਰ ਇਹਦੇ ਪਿਓ ਦਾਦੇ ਜਿਹੜੇ ਸੀ ਉਹ ਤਾਂ ਸ਼ਹੀਦਾਂ ਦੀਆਂ ਲਾਸ਼ਾਂ ਤੋਂ ਲੰਘ ਕੇ ਆ ਗਏ, ਬਾਹਰ ਨਿਕਲ ਕੇ ਜੇਲ੍ਹਾਂ 'ਚ ਤੇ ਬੈਰਕਾਂ 'ਚ ਚਲੇ ਗਏ, ਇਹਨਾਂ ਦੇ ਬੱਚੇ ਵਿਦੇਸ਼ ਚਲੇ ਗਏ। ਤੇ ਕਾਲਾ ਦੌਰ ਉਹਨੂੰ ਦੱਸਦੇ ਨੇ ਜਿਹੜੇ ਬੱਚੇ ਸਾਡੇ ਨੌਜਵਾਨ ਪੰਜਾਬ ਦੇ ਗੱਭਰੂ ਅਕਾਲ ਤਖਤ ਸਾਹਿਬ ਦੇ ਰੋਸ ਵਜੋਂ ਉਹਨਾਂ ਹਥਿਆਰ ਚੁੱਕੇ, ਇਹਨਾਂ ਦੇ ਸਤਾਏ, ਇਹਨਾਂ ਅਕਾਲੀਆਂ ਨੇ ਅਟੈਕ ਕਰਾਇਆ, ਇਹਨਾਂ ਨੇ ਨਿਰੰਕਾਰੀ ਕਾਂਡ ਕਰਾਇਆ। ਜੇ ਅਟੈਕ ਨਾ ਹੁੰਦਾ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖਾਂ ਦੀ ਸੁਪਰੀਮ ਪਾਰਲੀਮੈਂਟ ਆ ਦੁਨੀਆ ਦੇ ਵਿੱਚ, ਜਿੰਨਾ ਚਿਰ ਉਹ ਅੰਦਰੋਂ ਸਾਈਨ ਨਾ ਕਰੇ ਦੁਨੀਆ ਦੀ ਕੋਈ ਤਾਕਤ ਇਸ ਸਿੱਖੀ ਦੇ ਮੁਜੱਸਮੇ ਤੇ ਅੱਖ ਚੁੱਕ ਕੇ ਨਹੀਂ ਸੀ ਦੇਖ ਸਕਦੀ। ਜਦੋਂ ਸ਼੍ਰੋਮਣੀ ਕਮੇਟੀ ਨੇ ਲਿਖ ਕੇ ਦੇ ਦਿੱਤਾ, ਸ਼੍ਰੋਮਣੀ ਅਕਾਲੀ ਦਲ ਨੇ ਲਿਖ ਕੇ ਦੇ ਦਿੱਤਾ, ਇਹਨਾਂ ਦੇ ਤਖਤਾਂ ਦੇ ਜਥੇਦਾਰਾਂ ਨੇ ਲਿਖ ਕੇ ਦੇ ਦਿੱਤਾ ਕਿ ਇੱਥੇ ਜੀ ਭਿੰਡਰਾਂ ਵਾਲਾ ਆ ਗਿਆ ਜੀ, ਇਹ ਜੀ ਉਹ ਹੋ ਗਿਆ ਜੀ, ਇਹਨਾਂ ਨੂੰ ਕੱਢ ਦਿਓ, ਹਮਲਾ ਕਰ ਦਿਓ। ਉਹਨਾਂ ਤੇ ਫਿਰ ਹਮਲਾ ਕੀਤਾ। ਜੇ ਉਹ ਨੌਜਵਾਨ ਸਾਡੀ ਕੌਮ ਦੇ ਭਾਈ ਜਿੰਦਾ ਸੁੱਖਾ ਤੇ ਸਤਵੰਤ ਸਿੰਘ ਹੁਣੀ ਉਹ ਕਾਲਾ ਦੌਰ ਨੇ। ਤੇ ਮੈਂ ਪੁੱਛਦਾ ਹਾਂ ਸੁਖਬੀਰ ਨੂੰ ਕਿ ਉਸ ਸਮੇਂ ਸਾਡੀ ਕੌਮ ਦੇ ਸੰਘਰਸ਼ ਵਿੱਚ ਕਿਸੇ ਧੀ ਭੈਣ ਦੀ ਇੱਜ਼ਤ ਨੂੰ ਹੱਥ ਪਾਇਆ ਹੋਵੇ ਕਿਸੇ ਬਾਜ਼ਾਰ 'ਚ, ਕਿਸੇ ਪਾਕਿਸਤਾਨ 'ਚੋਂ ਅਸਲਾ ਆਇਆ, ਮੈਂ ਕਹਿੰਦਾ ਮੈਂ ਦੱਸਦਾ ਪਾਕਿਸਤਾਨ 'ਚੋਂ ਅਸਲਾ ਆਇਆ, ਉਸ ਸਮੇਂ ਹਥਿਆਰ ਆਇਆ, ਸਾਡੇ ਨੌਜਵਾਨਾਂ ਨੇ ਲਿਆਂਦੇ ਆ, ਲੜਾਈ ਲੜੀ ਆ ਸਾਡੀ ਕੌਮ ਦੇ ਜੁਝਾਰੂਆਂ ਨੇ। ਇੱਕ ਰੌਂਦ ਦੇ ਨਾਲ ਇੱਕ ਗ੍ਰਾਮ ਵੀ ਕੋਈ ਨਸ਼ਾ ਆਇਆ ਤੇ ਅਸੀਂ ਇੱਥੇ ਮੈਂ ਸਿਰ ਵਢਵਾ ਲੂੰ ਆਪਦਾ, ਇੱਕ ਗ੍ਰਾਮ ਵੀ। ਕਾਲਾ ਦੌਰ ਉਹ ਸੀ ਕਿ ਇਹ ਸੀ? ਪੰਜਾਬ ਦੇ ਨੌਜਵਾਨ ਨਸ਼ਿਆਂ ਦੀ ਇਹਦੀ ਸਰਕਾਰ ਵਿੱਚ ਚਿੱਟਾ ਆਇਆ, ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਦੇ ਰਾਜ ਵਿੱਚ ਸਮੈਕ ਤੇ ਹੈਰੋਇਨ ਪੰਜਾਬ ਚ ਆਈ। ਇੱਥੇ ਨੌਜਵਾਨ ਦਿਨ ਦੀ ਵੀ ਲੁੱਟਾਂ ਖੋਹਾਂ ਕਰਦੇ ਨੇ, ਦਿਨ ਦੀ ਵੀ ਗੱਡੀਆਂ ਖੋਹਦੇ ਨੇ, ਦਿਨ ਦੀ ਵੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਨੇ, ਘਰਾਂ ਦੇ ਵਿੱਚੋਂ ਭਾਂਡੇ ਚੁੱਕ ਕੇ ਲੈ ਜਾਂਦੇ ਆ ਤੇ ਗੱਭਰੂ ਪੁੱਤਾਂ ਦੀਆਂ ਲਾਸ਼ਾਂ ਅੱਜ ਬਜ਼ੁਰਗ ਮਾਪਿਆਂ ਦੇ ਕੰਧੇ ਤੇ ਉੱਠ ਕੇ ਜਾ ਰਹੀਆਂ। ਇਸ ਅਕਾਲੀ ਦਲ ਦੀ ਦਸ ਸਾਲ ਦੇ ਰਾਜ 'ਚ ਉੱਠੀਆਂ, ਇਹਨਾਂ ਸਮੈਕ ਲਿਆਂਦੀ, ਹੈਰੋਇਨ ਲਿਆਂਦੀ, ਇਸ ਤੋਂ ਪਹਿਲਾਂ ਨਹੀਂ ਸੀ ਹੈਗੀ ਪੰਜਾਬ 'ਚ। ਤੇ ਕਾਲਾ ਦੌਰ ਮੈਨੂੰ ਦੱਸੋ ਅੱਜ ਹੈ ਕਿ ਉਦੋਂ ਸੀ? ਉਦੋਂ ਜੇ ਕਿਸੇ ਦੀ ਧੀ ਨਹੀਂ ਸੀ ਵਿਆਹੀ ਜਾਂਦੀ, ਸਾਡੀ ਕੌਮ ਦੇ ਜੁਝਾਰੂ ਉਹਨਾਂ ਧੀਆਂ ਨੂੰ ਘਰੋਂ ਪੈਸਾ ਦੇ ਕੇ ਵਿਆਹੁੰਦੇ ਰਹੇ, ਕਿਸੇ ਦੀ ਲੁੱਟ ਖੋਹ ਨਹੀਂ ਹੋਈ, ਕਿਸੇ ਰਾਹਗੀਰ ਨੂੰ ਕਿਸੇ ਨੂੰ ਨਹੀਂ ਲੁੱਟਿਆ ਗਿਆ। ਹਾਂ ਠੀਕ ਹੈ, ਲੜਾਈਆਂ ਦੇ ਵਿੱਚ ਬਹੁਤ ਕੁਝ ਹੁੰਦਾ, ਉਤਰਾਅ ਚੜ੍ਹਾਅ ਆਉਂਦੇ ਆ। ਕਾਲਾ ਦੌਰ ਕਿਸ ਨੇ ਲਿਆਂਦਾ? ਇਹਨਾਂ ਨੇ ਲਿਆਂਦਾ। ਇਹਨਾਂ ਨੇ ਪੰਜਾਬ ਨੂੰ ਲੁੱਟਿਆ ਜੀ।
ਇਹ ਜਿਹੜੇ ਅੱਜ ਪੋਸਟਰ ਲੱਗੇ ਨੇ, ਬਾਜ਼ਾਰ ਦੇ ਵਿੱਚ ਲੱਗੇ ਨੇ, ਕੁਝ ਥਾਵਾਂ 'ਤੇ ਲੱਗੇ ਨੇ, ਕਿ ਇਹ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ ਸਾਹਿਬਾਨ ਦੇ ਵਿੱਚ ਵੀ ਲੱਗੇ ਨੇ, ਤਾਂ ਇਹ ਅਚਾਨਕ ਕਿਉਂ ਜਿਹੜਾ ਮਤਲਬ ਇਸੇ ਚੀਜ਼ ਨੂੰ
ਹਾਂਜੀ।
ਚਾਲੀ ਸਾਲ ਕਿਉਂ ਨਹੀਂ ਲੱਗੇ, ਅੱਜ ਕਿਉਂ ਲੱਗੇ?
ਇਹ ਇਹ ਹਰ ਵਾਰੀ ਇਦਾਂ ਕਰਦੇ ਆ ਜੀ।
ਇਹ ਤੇ
ਜਿਹੜਾ ਬਾਦਲ ਪਰਿਵਾਰ ਆ ਨਾ, ਜਦੋਂ ਵੀ ਇਹਨਾਂ ਨੂੰ ਸੱਤਾ ਚਾਹੀਦੀ ਹੁੰਦੀ ਹੈ, ਇਹ ਹਰ ਵਾਰੀ ਪੰਥ ਨੂੰ ਵਰਤਦੇ ਆ, ਹਰ ਵਾਰੀ ਇਹ ਗੁਰੂ ਗ੍ਰੰਥ ਸਾਹਿਬ ਨੂੰ ਵਰਤਦੇ ਆ। ਤੁਸੀਂ ਦੇਖਿਆ ਵੀ ਪਹਿਲੋਂ ਤੇ ਇਹਨਾਂ ਨੇ ਜਦੋਂ ਇਹਨਾਂ ਦੇ ਦਸ ਸਾਲ ਦਾ ਰਾਜ ਸੀ, ਜਦੋਂ ਇਹਨਾਂ ਦੀ ਬੀਜੇਪੀ ਦੇ ਨਾਲ ਭਾਈਵਾਲੀ ਸੀ, ਵਾਕਿਆ ਇਹ ਗੱਲ ਵਿਚਾਰਨ ਵਾਲੀ ਆ, ਉਦੋਂ ਰਾਜ ਪੱਧਰ ਤੇ ਇਹ ਬੋਰਡ ਕਿਉਂ ਨਹੀਂ ਲੱਗੇ?
ਇਹ ਵਿਚਾਰਨ ਵਾਲੀ ਗੱਲ ਹੈ। ਬੰਦੀ ਸਿੰਘਾਂ ਦੀ ਵੀ ਜਦੋਂ ਗੱਲ ਆਉਂਦੀ, ਵੇਖੋ ਜਿੰਨਾ ਚਿਰ ਇਹ ਸੱਤਾ ਦੇ ਵਿੱਚ ਰਹੇ ਨੇ, ਇਹਨਾਂ ਨੇ ਕਦੀ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ। ਉਹ ਉਹਦੇ ਉਲਟ ਸੁਖਬੀਰ ਸਿੰਘ ਬਾਦਲ ਭਾਈ ਜਗਤਾਰ ਸਿੰਘ ਹਵਾਰਾ ਨੂੰ ਅੱਤਵਾਦੀ ਦੱਸਦਾ ਰਿਹਾ। ਜਦੋਂ ਉਹਨਾਂ ਨੂੰ ਜਥੇਦਾਰ ਚੁਣਿਆ ਗਿਆ ਸਰਬੱਤ ਖਾਲਸੇ ਵੱਲੋਂ ਚੱਬੇ ਦੀ ਧਰਤੀ ਤੇ, ਉਦੋਂ ਵੀ ਸੁਖਬੀਰ ਸਿੰਘ ਬਾਦਲ ਦੀ ਇਹ ਸਟੇਟਮੈਂਟ ਸੀ ਵੀ ਹੁਣ ਕਾਤਲ ਹਵਾਰੇ ਜਿਹੜੇ ਨੇ, ਅੱਤਵਾਦੀ ਜਿਹੜੇ ਨੇ, ਇਹ ਕੌਮ ਨੂੰ ਸੇਧ ਦੇਣਗੇ। ਅੱਜ ਉਹੀਓ ਹੀ ਬਾਦਲ ਲਾਣਾ, ਅੱਜ ਉਹੀਓ ਹੀ ਬਾਦਲ ਜੁੰਡਲੀ ਜਿਹੜੀ ਹੈ, ਉਹਨਾਂ ਸਾਰਿਆਂ ਨੂੰ ਦੁਬਾਰਾ ਤੋਂ ਬੰਦੀ ਸਿੰਘ ਕਹਿਣ ਲੱਗ ਪਈ ਹੈ। ਮੈਂ ਇਸ ਗੱਲ ਦਾ ਇਹ ਜਵਾਬ ਦੇਣਾ ਚਾਹੁੰਦਾ ਹਾਂ ਵੀ ਇਹ ਤਾਂ ਚਾਲੀ ਸਾਲ ਬਾਅਦ ਲੱਗ ਰਹੇ ਆ ਵੀ ਅੱਜ ਇਹ ਸੱਤਾ ਤੋਂ ਬਾਹਰ ਨੇ, ਇਹਨਾਂ ਨੂੰ ਸੱਤਾ ਚਾਹੀਦੀ ਹੈ ਤੇ ਸੱਤਾ ਵਾਸਤੇ ਹੁਣ ਇਹ ਢੱਠੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਗੇ ਕਰ ਰਹੇ ਨੇ ਵੀ ਆਹ ਅਕਾਲ ਤਖਤ ਸਾਹਿਬ ਢੱਠਾ ਏ ਤੇ ਸਾਨੂੰ ਵੋਟਾਂ ਪਾ ਕੇ ਸਾਨੂੰ ਮੁੱਖ ਮੰਤਰੀ ਦੀ ਕੋਠੀ ਤੇ ਤੇ ਸਾਨੂੰ ਹੁਣ ਉੱਥੇ ਆਪਣੇ
ਹੂੰ
ਪਾਰਲੀਮੈਂਟ
ਪੀਐਮ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਜਾਵੇ।
ਇੱਕ ਜਿਹੜਾ ਤੁਸੀਂ ਸਵਾਲ ਕੀਤਾ ਸੀ, ਮੈਂ ਬਾਬਾ ਜੀ ਦੀ ਗੱਲ ਨੂੰ ਹੀ ਅੱਗੇ ਤੋਰ ਦਾਂਗਾ ਵੀ ਹੁਣ ਕਿਉਂ ਚਾਲੀ ਸਾਲ ਬਾਅਦ ਯਾਦ ਆਈ। ਜਿਸ ਦਿਨ ਇਹਨਾਂ ਦੀ ਸਰਦਾਰ ਸਾਹਿਬ ਸਰਕਾਰ ਸੀ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ, ਸਤਾਰਾਂ ਤੱਕ,
ਸਤਾਰਾਂ ਸਤਾਰਾਂ ਲੱਖ।
ਸਤਾਰਾਂ।
ਸਤਾਰਾਂ ਤੱਕ, ਤਾਂ ਬਾਰਾਂ ਤੋਂ ਸਤਾਰਾਂ ਤੱਕ ਤੁਸੀਂ ਸਾਰਿਆਂ ਨੇ ਦੇਖਿਆ ਅਸੀਂ ਅਕਾਲ ਤਖਤ ਸਾਹਿਬ ਤੇ ਗਏ, ਇਹ ਤਾਂ ਕਿਰਪਾਨਾਂ ਮਾਰ ਕੇ ਨੌਜਵਾਨਾਂ ਨੂੰ ਕੁੱਟਦੇ ਰਹੇ, ਡਾਂਗਾ ਮਾਰੀਆਂ, ਸਾਡੀਆਂ ਧੀਆਂ ਭੈਣਾਂ ਕੁੱਟ ਕੇ ਇਹਨਾਂ ਕਮਰਿਆਂ 'ਚ ਬੰਦ ਕੀਤੀਆਂ। ਕਹਿੰਦੇ ਜੀ ਇਹ ਖੱਟੀਆਂ ਚੁੰਨੀਆਂ ਲੈ ਕੇ ਆ ਗਈਆਂ, ਇਹ ਖਾਲਿਸਤਾਨ ਦੇ ਨਾਅਰੇ ਲਾਉਂਦੇ ਨੇ, ਇਹ ਕਿਰਪਾਨਾਂ ਲਹਿਰਾਉਂਦੇ ਨੇ। ਕਿਰਪਾਨਾਂ ਇਹਨਾਂ ਮਾਰੀਆਂ, ਸਿੱਖ ਕੁੱਟੇ। ਇਹ ਤਾਂ ਸਾਨੂੰ ਅੰਦਰ ਕਿਤੇ ਨਾਅਰਾ ਨਹੀਂ ਤੇ ਕੀ ਅਰਦਾਸ ਨਹੀਂ ਸੀ ਕਰਨ ਦਿੰਦੇ ਅੰਦਰ। ਜਦੋਂ ਇਹਨਾਂ ਦੀ ਸੱਤਾ ਤੋਂ ਲਾਂਭੇ ਹੋ ਗਏ, ਉਦੋਂ ਜਾ ਕੇ ਸਿੱਖ ਹੁਣ ਛੇ ਜੂਨ ਮਨਾਉਣ ਲੱਗੇ ਸਹੀ ਮਾਇਨਿਆਂ 'ਚ। ਇਹਨਾਂ ਸਪੀਕਰ ਬੰਦ ਕੀਤੇ, ਇਹ ਸਪੀਕਰ ਬੰਦ ਕਰਦੇ ਰਹੇ ਨੇ, ਇਹਨਾਂ ਦੇ ਜਥੇਦਾਰ ਲੁੱਕ ਕੇ ਸੰਦੇਸ਼ ਜਾਰੀ ਕਰਦੇ ਰਹੇ ਨੇ। ਕਦੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲੁੱਕ ਕੇ ਸੰਦੇਸ਼ ਜਾਰੀ ਕਰਦਾ ਜੀ? ਦਰਸ਼ਨੀ ਡਿਉਢੀ ਦੇ ਵਿੱਚ ਜਥੇਦਾਰ ਲੁਕਦਾ ਰਿਹਾ ਇਹਨਾਂ ਦਾ। ਉਦੋਂ ਮਾਈਕਾਂ ਦੇ ਨਾਲ ਇਹਨੂੰ ਬੁਲਾਉਂਦੇ ਰਹੇ ਤੇ ਇਹ ਕਹਿੰਦੇ ਜੀ, ਤੇ ਇਹਨਾਂ ਨੂੰ ਫਿਰ ਗਲ ਪੈਂਦੇ ਸੀ ਜਦੋਂ ਨੌਜਵਾਨ, ਤੇ ਇਹ ਨੌਜਵਾਨ ਨੂੰ ਅੱਤਵਾਦੀ ਦੱਸਦੇ ਸੀ। ਉਹ ਦੱਸੋ ਅੱਜ ਉਹੀ ਛੇ ਜੂਨ ਹੈ ਜਿਸ ਛੇ ਜੂਨ ਦਾ ਸਾਨੂੰ ਇਹ ਨਾਂ ਨਹੀਂ ਸੀ ਲੈਣ ਦਿੰਦੇ। ਅੱਜ ਚਾਲੀ ਸਾਲਾਂ ਬਾਅਦ ਇਹਨਾਂ ਨੇ ਬੋਰਡ ਲਾਏ ਆ। ਮੈਂ ਕਹਿੰਦਾ ਵੀ ਦੇਰ ਆਏ ਦਰੁਸਤ ਹੈ, ਚੰਗਾ ਕੀਤਾ ਬੋਰਡ ਲਾਤੇ ਨੇ, ਪਰ ਬੋਰਡਾਂ ਦੇ ਵਿੱਚੋਂ ਸੰਤ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਦੀਆਂ ਤਸਵੀਰਾਂ ਕਿਉਂ ਗਾਇਬ ਨੇ? ਉੱਥੇ ਭਾਰਤ ਦੀ ਹਿੰਦ ਹਕੂਮਤ ਲਫ਼ਜ਼ ਕਿਉਂ ਨਹੀਂ ਲਿਖਿਆ? ਉੱਥੇ ਬੀਜੇਪੀ ਕਿਉਂ ਨਹੀਂ ਲਿਖੀ?
ਉੱਥੇ ਇੱਕ ਪਾਰਟੀ ਲਿਖੀ ਆ ਕਾਂਗਰਸ। ਅਸੀਂ ਕਹਿੰਦੇ ਕਾਂਗਰਸ ਜ਼ੁਲਮੀ ਹੈ, ਕਾਂਗਰਸ ਲਿਖਤੀ। ਜਿਹੜੇ ਉਹਦੀ ਬੈਕਗ੍ਰਾਉਂਡ ਤੇ ਸੀ, ਤੁਹਾਡਾ ਅਕਾਲੀ ਦਲ ਬੈਕਗ੍ਰਾਉਂਡ ਤੇ ਹੈ, ਅਕਾਲੀ ਦਲ ਕਿਉਂ ਨਹੀਂ ਲਿਖਿਆ ਉਹਦੇ ਤੇ? ਸ਼੍ਰੋਮਣੀ ਅਕਾਲੀ ਦਲ ਨੇ ਚਿੱਠੀਆਂ ਲਿਖੀਆਂ ਨੇ। ਮੈਂ ਵਾਰ-ਵਾਰ ਉਹ ਗੱਲ ਕਰਦਾ, ਇਹ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਹੁਣ ਆਪਣਾ ਆਪ ਪੰਥ ਦੇ ਵਿੱਚ ਮਖੌਟਾ ਲੈ ਕੇ ਇਹ ਭੁੱਲ ਜਾਣ। ਇਹਨਾਂ ਨੂੰ ਮੈਂ ਬਠਿੰਡੇ ਹਲਕੇ ਦੀ ਸਿੱਖ ਸੰਗਤ ਨੂੰ ਤੇ ਇੱਥੋਂ ਦੇ ਸਮੂਹ ਬਠਿੰਡਾ ਨਿਵਾਸੀ ਲੋਕ ਸਭਾ ਦੇ ਸੰਗਤਾਂ ਨੂੰ, ਇੱਥੋਂ ਦੀ ਪਬਲਿਕ ਨੂੰ ਅਪੀਲ ਕਰਦੇ ਹਾਂ ਅਸੀਂ ਕਿ ਇਹ ਲੋਕਾਂ ਨੇ ਸਾਡੇ ਗੁਰਧਾਮ ਲੁੱਟੇ ਨੇ, ਇਹਨਾਂ ਲੋਕਾਂ ਨੇ ਸਾਡੇ ਗੁਰਧਾਮ ਢਵਾਏ ਨੇ, ਇਹਨਾਂ ਲੋਕਾਂ ਨੇ ਸਾਡੇ ਸਿੱਖ ਗੱਭਰੂ ਸਿਵਿਆਂ ਦੇ ਰਾਹ ਤੋਰੇ ਨੇ ਨਸ਼ੇ ਦੇ ਦੇ ਕੇ। ਇਹਨਾਂ ਦੇ ਉੱਤੇ ਬਿਕਰਮ ਮਜੀਠੀਏ ਤੇ ਕਿੰਨਾ ਚਿੱਟੇ ਦਾ ਨਸ਼ਾ, ਉਹ ਭੋਲਾ ਕਿਵੇਂ ਮਰ ਗਿਆ ਡਰੱਗਸ ਵਾਲਾ, ਉਹਨੇ ਇਹਨਾਂ ਦਾ ਨਾਂ ਲਿਆ ਸੀ। ਇਹ ਸਾਰੇ ਅੰਦਰ ਨੇ, ਇਹਨਾਂ ਦੇ ਉੱਤੇ ਇਹਨਾਂ ਦੀ ਸਾਰੀ ਪ੍ਰਾਪਰਟੀ ਇਹ ਕਿੱਥੋਂ ਸਾਡੇ ਗੁਰਧਾਮਾਂ ਚੋਂ ਆਈ। ਇਹਨਾਂ ਦੇ ਘਰੇ ਕੋਈ ਮੌਤ ਹੋ ਜਾਂਦੀ ਹੈ ਤੇ ਲੰਗਰ ਗੁਰੂ ਰਾਮਦਾਸ ਦੇ ਘਰੋਂ ਲਿਆਉਂਦੇ ਨੇ। ਸੇਵਾਦਾਰ ਸ਼੍ਰੋਮਣੀ ਕਮੇਟੀ ਦੇ ਇਹਨਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਦੇ ਆਣ ਕੇ ਸਾਡੀ ਸੰਸਥਾ ਲੁੱਟ ਕੇ ਖਾ ਗਏ। ਉਹ ਸਿੱਖੋ ਬਠਿੰਡੇ ਵਾਲਿਓ, ਬੋੜੀ ਖੁਦਾ ਦੀ, ਤੁਸੀਂ ਜਿਹਨੂੰ ਮਰਜ਼ੀ ਵੋਟਾਂ ਪਾ ਦਿਓ, ਅਸੀਂ ਨਹੀਂ ਕਹਿੰਦੇ, ਪਰ ਇਸ ਪਰਿਵਾਰ ਨੂੰ ਅਸੀਂ ਕਹਿਣਾ ਹੈ ਤੁਹਾਨੂੰ ਚੱਲ ਕੇ ਕਿ ਇਹਨਾਂ ਨੂੰ ਸੱਤਾ ਤੋਂ ਲਾਂਭੇ ਕਰ ਦਿਓ, ਸਾਡੀ ਕੌਮ ਦੇ ਦੁਸ਼ਮਣ ਨੇ। ਇਹਨਾਂ ਨੂੰ ਅੱਜ ਨਾ ਤੁਸੀਂ ਪਛਾਣਿਆ, ਕੱਲ੍ਹ ਨੂੰ ਇਹ ਤੁਹਾਡੀਆਂ ਨਸਲਾਂ ਖਾ ਜਾਣਗੇ।
ਤੇ ਜੇ ਇਹ ਜੇ ਢੱਠੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਫੋਟੋਆਂ ਲਾ ਸਕਦੇ ਆ, ਤੇ ਫਿਰ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਕਿਉਂ ਨਹੀਂ ਰੋਸ ਆਇਆ ਉਦੋਂ? ਜਿਹੜੀਆਂ ਸੰਗਤਾਂ, ਮੈਂ ਤੇ ਕਹਿਣਾ ਚਾਹੁੰਦਾ ਵਾਂ ਵੀ ਜਿਹੜਾ ਕੋਟਕਪੂਰੇ ਤੇ ਬੈਠੀਆਂ ਨਾਮ ਜਪਦੀਆਂ, ਜਪਜੀ ਸਾਹਿਬ ਦਾ ਪਾਠ ਕਰਦੀਆਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਰੋਸ ਵਜੋਂ ਸੰਗਤਾਂ ਜਿਨ੍ਹਾਂ ਤੇ ਸੁਖਬੀਰ ਸਿੰਘ ਬਾਦਲ ਦੀ ਪੁਲਿਸ ਨੇ ਗੋਲੀਆਂ ਦੇ ਨਾਲ ਹਮਲਾ ਕੀਤਾ, ਮੈਂ ਕਹਿਣਾ ਚਾਹੁੰਦਾ ਵੀ ਜਿੱਦਾਂ ਸਾਡੇ ਪਿਛਲੇ ਇਤਿਹਾਸਕ ਸਾਕੇ ਨੇ, ਜਲਿਆਂ ਵਾਲੇ ਬਾਗ ਦਾ ਸਾਕਾ ਏ, ਸਾਡੀ ਕੌਮ ਨੂੰ ਕੋਟਕਪੂਰੇ ਦੇ ਧਰਨੇ ਵਾਲਾ ਸਾਕਾ ਵੀ ਕਹਿਣਾ ਚਾਹੀਦਾ ਏ। ਇਹਨੂੰ ਵੀ ਸਾਕੇ ਦੇ ਤੌਰ ਤੇ ਲੈਣਾ ਚਾਹੀਦਾ ਏ ਵੀ ਇੱਥੇ ਵੀ ਨਿਹੱਥਿਆਂ ਦੇ ਉੱਤੇ, ਬਾਣੀ ਪੜ੍ਹਦਿਆਂ ਦੇ ਉੱਤੇ ਬਾਦਲ ਦੀਆਂ ਗੋਲੀਆਂ ਚੱਲੀਆਂ ਤੇ ਸਾਡੇ ਦੋ ਸਿੰਘ ਸ਼ਹੀਦ ਹੋਏ ਨੇ। ਕੋਟਕਪੂਰੇ ਧਰਨੇ ਨੂੰ ਵੀ ਸਾਕਾ ਐਲਾਨਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।